ਜਿਹੜਾ ਦਿੱਲੀ ਅੰਦੋਲਨ ਦੋ ਚੱਲਿਆ ਜਿਹੜਾ ਪੰਜਾਬ ਸਰਕਾਰ ਨੇ ਤਸ਼ੱਦਦ ਕੀਤਾ ਉਸ ਸਮੇਂ ਤੋਂ ਅੱਜ ਵੀ ਜਿੰਨੀ ਪੰਜਾਬ ਸਰਕਾਰ ਨੇ ਦਹਿਸ਼ਤ ਪਾਈ ਸੀਗੀ 19 ਨੂੰ 20 ਮਾਰਚ ਨੂੰ ਵੀ ਵੱਡੇ ਪੱਧਰ ਤੇ ਪੰਜਾਬ ਪੁਰਦ ਤੇ ਡੀਸੀਆਂ ਤੇ ਤੇ ਹੋਰ ਨਾ ਥਾਵਾਂ ਤੇ ਧਰਨੇ ਲੱਗੇ ਗਏ ਇਹਦੋਂ ਦਾ 28 ਦਾ ਪ੍ਰੋਗਰਾਮ ਵੀ ਹੋਇਆ ਅ ਅੱਜ ਜਿਹੜਾ ਦੋਹਾਂ ਫੋਰਮਾਂ ਵੱਲੋਂ ਕੈਮ ਅਤੇ ਐਸਕੇਮ ਨਾਨ ਪੋਲੀਟੀਕਲ ਵੱਲੋਂ ਪੂਰੇ ਪੰਜਾਬ ਦੇ ਅੰਦਰ 12 ਤੋਂ 4 ਵਜੇ ਤੱਕ ਮੰਤਰੀਆਂ ਵਿਧਾਇਕਾਂ ਅਤੇ ਸੰਗਰੂਰ ਦੇ ਵਿੱਚ ਜਿਹੜੀ ਆ ਮੁੱਖ ਮੰਤਰੀ ਦੀ ਰਿਆਸਤ ਸੀ ਉਹਦੇ ਘਰਾਂ ਅੱਗੇ ਸਭ ਤੋਂ ਵੱਡੀ ਗੱਲ ਹੈ ਲੋਕਾਂ ਦੇ ਧੰਨਵਾਦੀਆਂ ਬਹੁਤ ਵੱਡੇ ਪੱਦਰ ਤੇ ਲੋਕ ਜਿਹੜੇ ਅੱਜ ਨੇ ਕਿਸਾਨ, ਮਜ਼ਦੂਰ, ਨੌਜਵਾਨ, ਮਤਾਮਾ ਪਹਿਣਾ ਅੱਜ ਦੇ ਧਰਨਿਆਂ ਵਿੱਚ ਪਹੁੰਚਿਆ ਸੋ ਇਹ ਜੋ ਤਸ਼ੱਦਦ ਭਗਵੰਤ ਮਾਨ ਦੀ ਸਰਕਾਰ ਨੇ ਮੋਦੀ ਸਰਕਾਰ ਦੀ ਸ਼ਹਿ ਤੇ ਰਲ ਕੇ ਖਨੌਰੀ ਅਤੇ ਸ਼ੰਭੂ ਤੇ ਕੀਤਾ ਵਾ ਉਹਦੇ ਵਿਰੋਧ ਦੇ ਵਿੱਚ ਅੱਜ ਵੱਡੇ ਪੱਦਰ ਤੇ ਲੋਕ ਬਾਹਰ ਨਿਕਲ ਕੇ ਆਏ ਆ ਮਨ अरोड़ा ਜੀ ਜੋ ਕੁਝ ਬੋਲ ਰਹੇ ਆ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਜੋ ਕੁਝ ਬੋਲ ਰਹੇ ਆ ਵੀ ਸਾਡੇ ਨਾਲ ਕਿਸਾਨਾਂ ਦਾ ਕਹਿੰਦੇ ਰੌਲਾ ਕੋਈ ਨਹੀਂ ਇਹਨਾਂ ਦਾ ਕੇਂਦਰ ਨਾ ਮੰਗਾ ਹੈ ਗਿਆ ਵਾ ਔਰ ਅਸੀਂ ਤਾਂ ਕਹਿੰਦਾ ਚੁੱਪ ਕਰਕੇ ਕਿਹਾ ਵੀ ਬੱਸਾਂ 'ਚ ਬੈਠੋ ਇੱਕ ਨਿਊਜ਼ ਚੈਨਲ 'ਚ ਬੋਲ ਰਹੇ ਸੀ ਆ ਆ ਆ ਚੰਗਾ ਹੁੰਦਾ ਥੋੜਾ ਐਸ ਐਚਓ ਸ਼ੰਭੂ ਹਰਪ੍ਰੀਤ ਸਿੰਘ ਜਾ ਕੇ ਕਿਸਾਨਾਂ ਕੋਲ ਬਰਹਮਕੇ ਦੇ ਉੱਤੇ 25 ਬੰਦੇ ਲੈ ਕੇ ਡਾਂਗਾ ਭਰੌਂਦਾ 20 ਨੂੰ ਤੁਹਾਨੂੰ ਨਜ਼ਰ ਨਹੀਂ ਆਉਂਦੀਆਂ ਸਿੱਧੂਪੁਰ ਦਾ ਇੱਕ ਵਰਕਰ ਹਸਪਤਾਲ ਚ ਦਾਖਲ ਹੋਇਆ ਵਾ ਤੁਸੀਂ মিডিਆ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ ਜੇ ਕੋ ਮੂਵੀ ਲੈ ਕੇ ਚਲੇ ਗਿਆ ਡਾਂਗ ਫੇਰ ਲੱਗਿਆ ਉਹਦੀ ਮੂਵੀ ਬੰਦ ਕਰਾਈ ਵੀ ਪਰਾਂ ਨੂੰ ਮੂੰਹ ਕਰ ਇਹ ਸਾਰਾ মিডিਆ ਨੇ ਨੋਟ ਕੀਤਾ মিডিਆ ਜਾਣ ਨਹੀਂ ਦਿੱਤਾ ਜਿਵੇਂ ਤਸ਼ੱਦਦ ਕਰ ਕੀਤਾ ਤੁਸੀਂ ਔਰ ਜਿਵੇਂ ਉੱਥੇ ਨੁਕਸਾਨ ਕੀਤਾ ਵਾ ਹਰ ਤਰ੍ਹਾਂ ਦਾ ਇਹ ਸਾਰੀ ਦੁਨੀਆ ਨੇ ਦੇਖਿਆ ਹੈਗਾ ਔਰ ਮੈਂ ਦੇਖੋ ਅੱਜ ਤਾਈਂ ਅਸੀਂ ਸੁਣਦੇ ਆਏ ਸੀਗੇ ਚਲ ਕਿਸੇ ਸਰਕਾਰ ਤੇ ਮਾਈਨਿੰਗ ਕਰਦਾ ਇਲਜ਼ਾਮ ਗੁੰਡਾਗਰਦੀ ਕਰਨ ਦਾ ਇਲਜ਼ਾਮ ਭ੍ਰਸ਼ਟਾਚਾਰ ਦਾ ਇਲਜ਼ਾਮ ਅਸੀਂ ਆਮ ਜਿਹੇ ਲੱਗਦੇ ਦੇਖੇ ਸੀਗਾ ਨਹੀਂ ਕਿ ਵੀ ਨਹੀਂ ਲੱਗਦੇ ਪਰ ਪਹਿਲੀ ਵਾਰ ਆਮ ਲੋਕ ਬੋਲ ਰਹੇ ਆਮ ਲੋਕਾਂ ਦੇ ਮੂੰਹ ਚ ਆ ਵੀ ਟਰਾਲੀ ਚੋਰਾਂ ਦੀ ਸਰਕਾਰ ਇਹ ਪਹਿਲਾ ਇਲਜ਼ਾਮ ਅਸੀਂ ਦੇਖਿਆ ਇਹ ਐ ਨਹੀਂ ਸੀ ਲੋਕ ਬੋਲਦੇ ਹੁੰਦੇ ਏਸੀ ਚੋਰਾਂ ਦੀ ਸਰਕਾਰ ਟੈਂਟ ਚੋਰਾਂ ਦੀ ਸਰਕਾਰ ਕੱਪੜੇ ਚੋਰਾਂ ਦੀ ਸਰਕਾਰ ਇਹ ਨਵਾਂ ਤਖੱਲਸ ਆ ਗਿਆ ਮੁੱਖ ਮੰਤਰੀ ਸਾਹਿਬ ਨੂੰ ਸੀਰੀਅਸ ਹੋਣਾ ਚਾਹੀਦਾ ਵੀ ਤੁਹਾਡੇ ਪਿੱਛੇ ਲੋਕ ਸੋਚ ਕੀ ਰਹੇ ਹੈਗੇ ਔਰ ਮਨਦੀਪ ਸਿੰਘ ਸਿੱਧੂ ਜਿਹੜਾ ਪੰਜਾਬ ਉੱਥੇ ਡੀਏਜੂ ਕਹਿੰਦਾ ਸੀ ਵੀ ਸਾਰਾ ਕੁਝ ਔਨ ਕੈਮਰਾ ਹੋ ਰਿਹਾ ਵਾ ਤੇ ਫਿਰ ਜਿੰਨੀਆਂ ਚੋਰੀਆਂ ਹੋਈਆਂ ਫਿਰ ਥੋੜੇ ਕੈਮਰੇ 'ਚ ਹੋਣ ਗਿਆ ਤੋਂ ਇਸ ਕਰਕੇ ਅੱਜ ਦਾ ਮੋਰਚਾ ਜਿਨੇ ਵੀ ਹਰ ਤਰ੍ਹਾਂ ਦੇ ਸਮਾਨ ਦੀ ਪਰਭਾਈ ਕਰ ਲਈ ਸੀਗਾ ਅਸੀਂ ਕਰਾਵਾਂਗੇ ਭਗਵੰਤ ਮਾਨ ਸਰਕਾਰ ਕੋਲ ਅੱਜ ਸੇ ਚੇਤਾਵਨੀ ਦੇਣ ਆਏ ਸੀ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਪਰਭਾਈ ਕਰਾਵਾਂਗੇ ਨਿਕੋ ਕਰੋਨਾ ਦੇ ਵਿੱਚ ਹੈਗਾ ਉਹਦੀ ਕੋਈ ਫਿਕਰ ਨਹੀਂ ਅਸੀਂ ਕਰ ਸਕਦੇ ਇਹ ਤੋਂ ਗਾਂ ਜਿਹੜੇ ਕਹਿ ਰਹੇ ਵੀ ਸਾਡਾ ਲੈਣਾ ਦੇਣਾ ਨਹੀਂ ਕਿਉਂ ਨਹੀਂ ਭਾਈ ਜਿਹੜੇ ਪਰਸੈਪਸ਼ਨ ਬਣਾ ਰਹੇ ਆ ਵੀ ਜਿਹੜੇ ਬਾਰਡਰ ਬੰਦ ਹੋਏ ਸੀ ਇਹਦੇ ਨਾਲ ਕਹਿੰਦੇ ਆ ਵੀ ਨੁਕਸਾਨ ਬੜਾ ਪੰਜਾਬ ਦਾ ਹੋ ਰਿਹਾ ਤੇ ਤੁਸੀਂ 13 ਫਰਵਰੀ 2024 ਤੋਂ ਪਹਿਲਾਂ ਇਹ ਦੱਸੋ ਵੀ ਇੱਥੇ ਨਸ਼ਾ ਨਹੀਂ ਸੀ ਹੈਗਾ 13 ਫਰਵਰੀ 2024 ਤੋਂ ਪਹਿਲਾਂ ਕਿ ਬੇਰਜ਼ਗਾਰੀ ਪੰਜਾਬ 'ਚ ਨਹੀਂ ਸੀ ਹੈਗੀ 13 ਫਰਵਰੀ 2024 ਤੋਂ ਪਹਿਲਾਂ ਕਿਹੜੀ ਇੰਡਸਟਰੀ ਇੱਥੇ ਕੰਮ ਕਰਕੇ ਰਾਜੀ ਸੀ ਪੰਜਾਬ ਦੇ ਵਿੱਚ ਜਿਹੜੀ ਅੱਜ ਪੱਜ ਰਹੀ ਆ 13 ਫਰਵਰੀ 2024 ਤੋਂ ਪਹਿਲਾਂ ਥੇ ਮੰਗਾਈ ਨਹੀਂ ਸੀ ਹੈਗੀ 13 ਫਰਵਰੀ 2024 ਤੋਂ ਪਹਿਲਾਂ ਕਿਸਾਨਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ 13 ਫਰਵਰੀ 2024 ਤੋਂ ਪਹਿਲਾਂ ਮਜ਼ਦੂਰਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ ਕਿ ਪੰਜਾਬ ਦੇ ਨੌਜਵਾਨ ਮੁੰਡੇ ਵਿਦੇਸ਼ਾਂ ਨੂੰ ਹਿਜਰਤ ਨਹੀਂ ਸੀ ਕਰ ਰਹੇ ਤਾਂ ਸਰਕਾਰ ਝੂਠ ਬੋਲ ਰਹੀ ਆ ਵੀ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ ਸਰਕਾਰ ਸਾਨੂੰ ਦੱਸੇ ਮੰਗਾਈ ਵਿੱਚ ਕਿੰਨਾ ਫਰਕ ਆ ਗਿਆ ਕੀ ਫਾਇਦਾ ਹੋਇਆ ਸਾਨੂੰ ਨਜ਼ਰ ਤੇ ਦਿਖਾਵੇ ਇਸ ਕਰਕੇ ਤੁਸੀਂ ਵਾਅਦਾ ਕਰਕੇ ਆਏ ਸੀ 4 ਹਫ਼ਤਾਾਂ ਚ ਨਸ਼ਾ ਬੰਦ ਕਰਨਾ ਤੁਸੀਂ ਵਾਦਾ ਕਰਕੇ ਆਏ ਸੀ ਬਰਜ਼ਕਾਰੀ ਦੂਰ ਕਰਨੀ ਆ ਤੁਸੀਂ ਕਹਿੰਦੇ ਸੀ ਅਸੀਂ ਰੈਵਨਿਊ ਇੰਨਾ ਜਨਰੇਟ ਕਰਾਂਗੇ ਤੇ ਆਪਣੇ ਤੌਰ ਤੇ ਐਮਐਸਪੀ ਦਾਂਗੇ 6 ਫਸਲਾਂ ਬਾਰੇ ਤੁਸੀਂ ਮੰਨੇ ਵੀ ਦਿੱਤੀ ਨਹੀਂ ਹੈਗੀ 30000 ਕਰੋੜ ਰੁਪਈਆ ਤੁਸੀਂ ਮਾਈਨਿੰਗ ਚੋਂ ਕਮਾਉਣਾ ਸੀ ਕਿੱਥੇ ਕਮਾ ਲਿਆ ਸਾਨੂੰ ਦੱਸੋ ਤਾਂ ਸਹੀ ਆਪਕਾਰੀ ਤੇ ਤੁਹਾਡੀ ਨਵੀਂ ਪਾਲਿਸੀ ਆਉਣੀ ਸੀ ਉਹ ਵੀ ਨਹੀਂ ਸਾਨੂੰ ਪਤਾ ਲੱਗ ਰਿਹਾ ਤੋਂ ਅੱਜ ਵੀ ਪਿਛਲੇ ਵਾਰ ਝੋਨਾ ਮੰਡੀਆਂ ਚ ਰੋਲਿਆ ਹੋਇਆ ਪੰਜਾਬ ਸਰਕਾਰ ਦੀ ਨਕਾਮੀ ਕਰਕੇ ਗਡਾ ਮਾ ਤੋਂ ਚੌਲ ਨਹੀਂ ਚੁੱਕੇ ਗਏ ਹੁਣ ਵੀ ਮੈਂ ਕਹਿੰਦਾ ਦੱਸ ਦਿਓ ਚੌਲ ਚੁੱਕਲੇ ਕੇਂਦਰ ਨੇ ਗਾਂ ਹੁਣ ਕਣਕ ਦਾ ਸੀਜ਼ਨ ਆ ਗਿਆ ਗਾਂ ਜਿੰਨੀਆਂ ਅੱਜ ਅਸੀਂ ਬਿਜਲੀ ਮੰਤਰੀ ਦੇ ਬਾਹਰ ਮੁਰਿਆ ਤਾਰਾ ਤੁਸੀਂ ਆਪ ਜਾ ਕੇ ਦੇਖ ਲਓ ਵੀ ਕਿੰਨੀਆਂ ਕਿ ਚੰਗੀਆਂ ਨਾ ਸ਼ਾਰਟ ਸਰਕਟ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਸੜਨੀ ਆ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰਨਾ ਜਿਹੜੇ ਉਹ ਸਟ੍ਰਾਈਟ ਜਿਹੜੇ ਸਾਡੇ ਪਰਾਲੀ ਸੜਦੇ ਦੇਖਦੇ ਆ ਉਹਨਾਂ ਨੂੰ ਕਣਕ ਸੜਦੀ ਨਜ਼ਰ ਨਹੀਂ ਆਉਣੀ ਹੈਗੀ ਤੋਂ ਅਸੀਂ ਕਹਿੰਦੇ ਹੁਣ ਤੋਂ ਪ੍ਰਬੰਧ ਕਰੋ ਤੁਸੀਂ ਦੱਸੋ ਵੀ ਭਗਵੰਤ ਮਾਨ ਦੀ ਸਰਕਾਰ ਕਿਹੜੇ ਕਿਸਾਨ ਨੂੰ ਕੇ ਰੀ ਦਾ ਜੇ ਫਾਰਮ ਦਿੰਦੇ ਹੈਗੇ ਹੁਣ ਫੇਰ ਸਾਡੀ ਕਣਕ ਦੀ ਆਗੀ ਤਲਾਈ ਤੇ ਹੁਣ ਆੜਤੀਆਂ ਦਾ ਮਸਲਾ ਕਮਿਸ਼ਨ ਦਾ ਕੱਢ ਕੇ ਲਾਇ ਵੀ ਸੈਂਟਰ ਨਾਲ ਚੱਕ ਰਹੇ ਇਹ ਸਾਡੇ ਸੀਜ਼ਨ ਚ ਕਿਉਂ ਮਸਲੇ ਹੁੰਦੇ ਆ ਦੋਸਤ ਇਹ ਕਹਿੰਦੇ ਆ ਅਮਨ ਰੋੜਾ ਜੀ ਅਸੀਂ ਨਹੀਂ ਲੋਕਾਂ ਨੂੰ ਤੰਗ ਕਰਦੇ ਤੁਸੀਂ ਲੋਕਾਂ ਨੂੰ ਤੰਗ ਕਰ ਰਹੇ ਜੀ ਕਿ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਜਿਹੜਾ ਨਵਾਂ ਜਿਹੜਾ ਪ੍ਰਦੂਸ਼ਨ ਦਾ ਐਕਟ ਸੀਗਾ ਵਾਟਰ ਪ੍ਰਿਵੈਂਸ਼ਨ ਐਂਡ ਕੰਟਰੋਲ ਐਂਡ ਪ੍ਰਦੂਸ਼ਨ ਅਸੈਂਸੈਂਟ ਐਕਟ 2024 ਚ ਸੋਧ ਕੀਤੀ ਆ ਜਿਹਦੇ ਵਿੱਚ ਜਿਹੜੇ ਸਾਡੇ ਕੁਦਰਤੀ ਸਰੋਤ ਸੀ ਜਿਹੜਾ ਉਹਨਾਂ ਦੇ ਵਿੱਚ ਜ਼ਹਿਰ ਕੋਲਦਾ ਸੀ ਉਹਨਾਂ ਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਹੋਣੀ ਸੀਗੀ ਹੁਣ ਤੁਸੀਂ ਉਹ ਖਤਮ ਕਰਤਾ ਕੇਂਦਰ ਦੇ ਕਹੇ ਤੇ ਔਰ ਹੁਣ ਤੁਸੀਂ 15000 ਤੋਂ ਸੌਰੀ 15000 ਤੋਂ 15 ਲੱਖ ਦਾ ਜੁਰਮਾਨਾ ਲਾਏ ਔਰ ਪੰਜਾਬ ਕੈਂਸਰ ਨਾਲ ਮਰ ਰਿਹਾ ਸਾਰੇ ਪੰਜਾਬੀ ਕੈਂਸਰ ਨਾਲ ਪੀੜਤ ਨੇ ਔਰ ਇੱਕ ਹੋਰ ਬਿਮਾਰੀਆਂ ਨੇ ਤੁਸੀਂ ਤਾਂ ਹੱਕ 'ਚ ਭੁਗਤ ਰਹੇ ਜੋ ਤੁਸੀਂ ਭਗਵੰਤ ਮਾਨ ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ ਮਜ਼ਦੂਰਾਂ ਦੀ ਲੋੜ ਨਹੀਂ ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੇ ਰੇੜੀ ਫੜੀ ਦੀ ਲੋੜ ਨਹੀਂ ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ ਬਾਕੀ ਕਿਸੇ ਦੀ ਲੋੜ ਨਹੀਂ ਹੈਗੀ ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ ਤੁਹਾਡੇ ਤੋਂ ਤੰਗ ਹੈਗੇ ਅਮਨ ਰੋੜਾ ਜੀ ਤੁਹਾਨੂੰ ਐਂ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ ਇਹ ਪੰਜਾਬੀ ਆ ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ ਮੋਦੂ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨਾ ਹੈ ਵੀ ਤੁਦੋਂ ਨੂੰ ਪਿੰਡਾਂ ਚ ਆਉਣ ਆਉਣ ਦੇਣਾ ਕਿ ਨਹੀਂ ਆਉਣ ਦੇਣਾ ਇਹ ਫੈਸਲਾ ਹੋਊਗਾ ਇਹ ਪੰਜਾਬ ਵਾਲੇ ਨੇ ਜਿਵੇਂ ਤੁਸੀਂ ਦਿੱਲੀ ਦੇ ਹੱਕ ਚ ਭੁਗਤੇ ਜੇ ਇਹ ਵੱਖਰੀ ਗੱਲ ਅਮਨ ਅਰੋੜਾ ਜੀ ਜਾਂ ਭਗਵੰਤ ਮਾਨ ਜੀ ਦਾ ਕੇਜਰੀਵਾਲ ਨੂੰ ਲੋਕਾਂ ਨੇ ਨਾਗਪੁਰ ਜਾਂਦੇ ਨਹੀਂ ਦੇਖਿਆ ਹੈਗਾ ਹਾਂ ਉਹ ਵੱਖਰੀ ਗੱਲ ਹੈ ਵੀ ਤੁਸੀਂ ਖਾਕੀ ਪੈਂਟ ਪਾਲੀ ਆ ਤੁਸੀਂ ਅੱਜ ਭਗਵੇਂ ਰੰਗ ਵਿੱਚ ਰੰਗੇ ਗਏ ਹੋ ਮੋਦੀ ਦੀ ਬੋਲੀ ਬੋਲ ਰਹੇ ਜੇ ਇਹ ਗੱਲ ਦਾ ਜਵਾਬ ਆਉਣੇ ਸਮੇਂ ਚ ਪੰਜਾਬ ਤਾਂ ਨੂੰ ਦੇਊਗਾ ਅਰ ਮੈਂ ਲੋਕਾਂ ਦਾ ਧੰਨਵਾਦ ਕਰਦਾ ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਆਪਦੀ ਮੀਟਿੰਗਾਂ ਕਰਨਗੇ ਤੇ ਅਗਲੀ ਆਰ ਪਾਰ ਦੀ ਲੜਾਈ ਆਪਾਂ ਲੈ ਕੇ ਆਵਾਂਗੇ ਅਸੀਂ ਲੋਕਾਂ ਨੂੰ ਕਹਿੰਨੇ ਪਿੰਡਾਂ 'ਚ ਤਿਆਰੀ ਕਰੋ ਵਾਢੀ ਦਾ ਸੀਜ਼ਨ ਆ ਠੰਡ ਵਗੈਰਾ ਇਕੱਠੇ ਕਰੋ ਔਰ ਜਿਹੜਾ ਐਮਐਲਏ ਆ ਲਾਡੀ ਟੌਂਸ ਲਾਡੀ ਟੌਂਸ ਜੋ ਕੁਝ ਇਹਨੇ ਗੁੰਡਾਗਰਦੀ ਕੀਤੀ ਉਹਨੂੰ ਸਾਫ਼ ਕਹਿਣਾ ਚਾਹੁੰਦੇ ਤੈਨੂੰ ਮੂੰਹ ਤੋੜ ਕੇ ਜਵਾਬ ਲਾਂਗੇ ਤੇਰੇ ਬਾਰ ਮੂਰੇ ਦਾਾਂਗੇ ਕਰਨ ਲਈ ਜਿੰਨੇ ਗੁੰਡੇ ਇਕੱਠੇ ਕਰਨੇ ਆ ਔਰ ਜੇ ਪੰਜਾਬ ਸਰਕਾਰ ਸਹੀ ਹੋਊਗੀ ਤੇ ਇਹੋ ਜੇ ਐਮਐਲਏ ਜਿਹਦੀ ਗੁੰਡਾ ਟਾਈਪ ਮਾਨਸਿਕਤਾ ਉਹਨੂੰ ਨੱਥ ਪਾਉਗੇ ਨਹੀਂ ਤਾਂ ਪੰਜਾਬ ਦੇ ਲੋਕ ਇਹੋ ਜੇ ਐਮਐਲਏ ਨੂੰ ਨੱਥ ਪਾਉਣਾ ਜਾਣਦੇ ਅਸੀਂ ਪਹਿਲਾਂ ਵੀ ਵੀਰਸੋ ਲੋਪਕੇ ਨੂੰ ਪਾਈਏ ਬੜੇ ਬੜੇ ਐਮਐਲਏ ਵਿਗੜੇ ਸੀ ਸਿੱਧੇ ਕੀਤੇ ਆ ਤੇ ਇਹਨਾਂ ਨੂੰ ਵੀ ਸਿੱਧੇ ਕਰ ਲਾਂਗੇ ਤੁਹਾਡਾ ਪ੍ਰਸਿੱਧ ਆਿਆਂ ਦਾ ਧੰਨਵਾਦ ਕਿ ਲੱਗਦਾ ਕਿ ਆਪਣੇ ਹੱਕਾਂ ਤੇ ਟੱਕਾ ਮਾਰਿਆ ਜਾ ਰਿਹਾ ਜਿਵੇਂ ਕਿ ਨੋਰੀ ਬਾਰਡਰ ਹੋਵੇ ਸ਼ਿੰਗੂ ਬਾਰਡਰ ਤੇ ਕਿਸਾਨ ਆਪਣੀ ਹੱਕ ਰੱਖਣ ਲਈ ਗੱਲ ਕਰਨ ਲਈ ਗਈ ਸੀ ਪਰ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨਾਲ ਵਰਤਾਓ ਦੇ ਦੇਖੋ ਮੈਨੂੰ ਲੱਗਦਾ ਪਿਛਲੇ 75 ਸਾਲਾਂ ਦੇ ਇਤਿਹਾਸ ਦੇ ਵਿੱਚ ਕਦੀ ਵੀ ਕਿਸੇ ਸਰਕਾਰ ਨੇ ਹਥਿਆਰ ਬੰਦ ਕਿਉਂ ਨਹੀਂ ਸੀ ਝੋਲ ਚਾਲ ਗੱਲ ਕਰਨ ਆਉਂਦੇ ਹੁੰਦੇ ਸੀ ਗੱਲ ਕਰਨ ਤੋਂ ਬਾਅਦ ਰਸਤਾ ਦੇ ਕੇ ਉਹਨਾਂ ਨੂੰ ਪਹੁੰਚਾਇਆ ਜਾਂਦਾ ਸੀ ਥੋੜੇ ਨਾਲ ਗੱਲਬਾਤ ਕੇਂਦਰ ਨਾਲ ਗੱਲਬਾਤ ਹੋ ਰਹੀ ਆ ਗੱਲਬਾਤ ਵੀ ਆਪਣੇ ਥਾਂ ਤੁਰ ਹੀ ਜਾਂਦੀ ਅਗਲੀ ਮੀਟਿੰਗ ਤੈਅ ਹੋ ਗਈ ਆ ਪੰਜਾਬ ਦੇ ਮੰਤਰੀ ਮੀਟਿੰਗ 'ਚ ਬੈਠੇ ਝੂਠ ਬੋਲਦੇ ਵੀ ਤੁਹਾਡੇ ਨਾਲ ਰੌਲਾ ਕੋਈ ਨਹੀਂ ਪ੍ਰੈਸ ਨੂੰ ਚੀਮਾ ਜੀ ਨੂੰ ਪ੍ਰੈਸ ਸਵਾਲ ਕਰਦੀ ਆ ਵੀ ਜਿਹੜੇ ਤੁਸੀਂ ਬਾਰਡਰਾਂ ਤੇ ਫੋਰਸ ਲਾਈ ਆ ਕੀ ਧਰਨਾ ਖੇੜਾ ਦਾ ਨਾ ਨਾ ਉਥੇ ਨਸ਼ਿਆਂ ਵਾਸਤੇ ਲਾਈ ਆ ਤੂੰ ਇਹ ਝੂਠ ਬੋਲਣ ਵਾਲਿਆਂ ਤੇ ਕਿਵੇਂ ਤਬਾਰ ਕਰ ਲਈਏ ਵੀ ਕਿਵੇਂ ਹੋ ਜੂਗਾ ਤੁਸੀਂ ਜਿਹੜੇ ਚ ਰਹਿ ਗਿਆ ਹੈ ਜੇ ਉਹਦੇ ਵਿੱਚ ਕੀ ਤੁਸੀਂ ਐਕਸਪੀਰੀਅੰਸ ਕੀ ਕਟਿਆ ਦਵੇ ਦੇਖੋ ਜਿਹੜੇ ਕਹਿੰਦੇ ਜੁੱਧ ਨਸ਼ਿਆ ਵਿਰੋਧ ਦਾ ਮੈਂ ਤਾਂ ਉਦੋਂ ਵੀ ਕਿਹਾ ਸੀ ਭਗਵੰਤਬਾਹ ਜੀ ਪਹਿਲੋਂ ਚੱਲੀਏ ਪਟਿਆਲੇ ਉਥੇ ਵੇਖੀਏ ਵੀ ਮੋਬਾਈਲ ਕਿੰਨੇ ਆ ਦੇ ਅੰਦਰ ਟੀਕੇ ਕਿੰਨੇ ਲੱਗਦੇ ਹੈਗੇ ਫਿਰ ਬਾਹਰ ਗੱਲ ਕਰ ਲਾਂਗੇ ਮੈਂ ਤਾਂ ਚਲੋ ਕੋਈ ਨਹੀਂ